ਸਾਰੇ ਕਹਿੰਦੇ ਨੇ ਕਿ ਬਾਬਾ ਦੀਪ ਸਿੰਘ ਜੀ ਆਪ ਹਾਜ਼ਰੀ ਪਾਉਂਦੇ ਨੇ ਇੱਥੇ, so I want to feel the same energy and spirituality, so I came here. And ਮੈਨੂੰ ਇੰਨੀ ਸਾਰੀ ਸੰਗਤ ਹੋਣ ਦੇ ਬਾਵਜੂਦ ਵੀ ਤੁਸੀਂ ਉਹ ਸਪਿਰਚੁਅਲਿਟੀ ਐਂਡ ਰਿਲੀਜੀਅਸ ਫੀਲਿੰਗਸ ਨੂੰ ਫੀਲ ਕਰ ਸਕਦੇ ਹੋ, ਪੋਜ਼ਿਟਿਵਿਟੀ ਇੱਥੇ ਫੀਲ ਕਰ ਸਕਦੇ ਹੋ। ਸੋ ਮਨ ਦਾ ਚਾਅ, ਮਨ ਦੀ ਸ਼ਾਂਤੀ, ਜੋ ਮਰਜ਼ੀ ਕਹਿ ਲਓ, ਐਂਡ ਬਹੁਤ ਵਧੀਆ ਲੱਗਿਆ ਇੱਥੇ ਆ ਕੇ। ਜਿਹੜੇ ਗਲਤ ਰਾਹ ਪੈਂਦੇ ਨੇ, ਉਹਨਾਂ ਨੂੰ ਸਿੱਧਾ ਸਿੱਧੇ ਰਾਹ ਲਿਆਉਣ ਲਈ I think ਇਦਾਂ ਦੀਆਂ ਰਿਲੀਜੀਅਸ ਪਲੇਸਿਸ ਬਣੀਆਂ ਨੇ। ਇੰਡੀਆ 'ਚ ਆ ਕੇ ਕਦੇ ਕੋਈ ਭੁੱਖਾ ਨਹੀਂ ਮਰ ਸਕਦਾ, ਕਿਉਂਕਿ ਇੱਥੇ ਤਾਂ ਹਰ ਜਗ੍ਹਾ ਲੰਗਰ ਹੈ। ਜੇ ਕਿਸੇ ਨੇ ਹੰਗਰ ਦੇਖਣੀ ਹੈ ਤਾਂ ਦੁਨੀਆ 'ਚ ਕਿਸੇ ਵੀ ਦੇਸ਼ 'ਚ ਜਾਓ, ਪਰ ਜੇ ਕਿਸੇ ਨੇ ਇੱਥੇ ਲੰਗਰ ਦੇਖਣਾ ਹੈ ਐਂਡ ਰੱਜਪਣਾ ਦੇਖਣਾ ਹੈ ਤੇ ਇੰਡੀਆ 'ਚ ਆਓ।
ਗੁਰਦੁਆਰਾ ਸ਼ਹੀਦਾਂ ਸਾਹਿਬ ਵਿੱਚ ਚੁਪਹਿਰਾ ਸਾਹਿਬ ਵਿੱਚ ਸੇਵਾ ਕਰਨ ਵਾਸਤੇ ਸੰਗਤਾਂ ਜਿਹੜੀਆਂ ਦੇਸ਼ ਵਿਦੇਸ਼ ਤੋਂ ਆਉਂਦੀਆਂ ਨੇ। ਅੱਜ ਅਸੀਂ ਇੱਕ ਤੁਹਾਨੂੰ ਐਸੀ ਅ, ਲੜਕੀ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਖਾਸ Australia ਤੋਂ ਚੁਪਹਿਰਾ ਸਾਹਿਬ ਕੱਟਣ ਵਾਸਤੇ ਆਏ। ਇਹਨਾਂ ਨੇ ਕਿਹਾ ਬਹੁਤ ਵਾਰ ਉਹਨਾਂ ਨੇ ਸੁਣਿਆ ਸੀ ਕਿ ਚੁਪਹਿਰਾ ਸਾਹਿਬ ਇੱਥੇ ਕੱਟਿਆ ਜਾਂਦਾ ਹੈ ਔਰ ਅੱਜ ਉਹ ਖੁਦ ਜਿਹੜੇ ਨੇ ਇੱਥੇ ਪਹੁੰਚੇ ਨੇ। ਜਸਦੀਪ ਕੌਰ ਇਹਨਾਂ ਦਾ ਨਾਮ ਹੈ ਔਰ ਸਭ ਤੋਂ ਵੱਡੀ ਗੱਲ ਹੈ ਕਿ ਆਸਟ੍ਰੇਲੀਅਨ ਸਿਟੀਜ਼ਨ ਨੇ ਔਰ ਉੱਥੇ ਅ, ਚੁਪਹਿਰਾ ਸਾਹਿਬ ਬਾਰੇ ਉਹਨਾਂ ਨੂੰ ਪਤਾ ਲੱਗਾ ਤੇ ਅੱਜ ਚੁਪਹਿਰਾ ਸਾਹਿਬ ਕੱਟਣ ਆਏ। ਮੈਡਮ, ਫਸਟ ਆਫ ਆਲ, ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਾ ਤੇ how you came to know about this Chopehra Sahib and how you will be here?
ਮੇਰੇ ਮਦਰ ਇਨ ਲਾ ਹਮੇਸ਼ਾ ਚੁਪਹਿਰਾ ਸਾਹਿਬ ਲਗਾਉਂਦੇ ਨੇ, ਹਾਜ਼ਰੀ ਲਗਾਉਂਦੇ ਨੇ ਉੱਥੋਂ ਆਨਲਾਈਨ Australia ਤੋਂ, ਐਂਡ ਮੇਰੇ ਮੰਮਾ ਇੱਥੇ ਪਰਸਨਲੀ ਅਟੈਂਡ ਕਰਨ ਆਉਂਦੇ ਨੇ। ਸੋ ਮੈਂ ਕਾਫੀ ਸੁਣਿਆ ਸੀ ਇੱਥੇ ਐਂਡ ਸਾਰੇ ਕਹਿੰਦੇ ਨੇ ਕਿ ਬਾਬਾ ਦੀਪ ਸਿੰਘ ਜੀ ਆਪ ਹਾਜ਼ਰੀ ਪਾਉਂਦੇ ਨੇ ਇੱਥੇ, so I want to feel the same energy and spirituality, so I came here and ਮੈਨੂੰ ਕਾਫੀ ਅੱਛਾ ਲੱਗਿਆ ਇੱਥੇ ਆ ਕੇ।
You came here for the first time?
ਹਾਂਜੀ, ਮੈਂ ਇੱਥੇ ਪਹਿਲੀ ਵਾਰ।
ਕਿੱਦਾਂ ਲੱਗਾ ਜੋ ਸੁਣਿਆ ਸੀ ਔਰ ਜੋ ਅੱਜ ਦੇਖਿਆ, ਕਿੰਨਾ ਕੁ ਫਰਕ ਆ?
ਉਸ ਤੋਂ ਤਾਂ ਬਹੁਤ ਵੱਧ ਹੈ ਜੀ। ਇੰਨੀ ਸਾਰੀ ਜਨਤਾ, ਇੰਨੀ ਸਾਰੀ ਸੰਗਤ ਹੋਣ ਦੇ ਬਾਵਜੂਦ ਵੀ ਤੁਸੀਂ ਉਹ ਸਪਿਰਚੁਅਲਿਟੀ ਐਂਡ ਰਿਲੀਜੀਅਸ ਫੀਲਿੰਗਸ ਨੂੰ ਫੀਲ ਕਰ ਸਕਦੇ ਹੋ, ਪੋਜ਼ਿਟਿਵਿਟੀ ਇੱਥੇ ਫੀਲ ਕਰ ਸਕਦੇ ਹੋ। ਸੋ ਆਮ ਰੀਅਲੀ ਗਲੈਡ ਕਿ ਮੈਂ ਇੱਥੇ ਆਈ।
You are glad?
Yes.
ਕਿੱਥੇ ਰਹਿੰਦੇ ਹੋ Australia ਤੇ ਇੱਥੇ ਕਿੱਥੇ ਰਹਿੰਦੇ ਸੀ?
ਜੀ, ਮੈਂ ਮੈਲਬਨ ਰਹਿੰਦੀ ਹਾਂ Australia ਵਿੱਚ ਐਂਡ ਇੱਥੇ ਮੈਂ ਜਲੰਧਰ ਰਹਿੰਦੀ ਹਾਂ। ਅੱਜ ਜਲੰਧਰੋਂ ਸਿੱਧਾ ਹੀ ਆਇਆ, ਆਪਣੇ ਮਦਰ ਨਾਲ ਆਈ ਹਾਂ।
ਤੇ ਮਨ ਦਾ ਚਾਅ ਸੀ ਕਿ ਇੱਥੇ ਆਉਣਾ ਜੀ?
ਮਨ ਦਾ ਚਾਅ, ਮਨ ਦੀ ਸ਼ਾਂਤੀ, ਜੋ ਮਰਜ਼ੀ ਕਹਿ ਲਓ, ਐਂਡ ਬਹੁਤ ਵਧੀਆ ਲੱਗਿਆ ਇੱਥੇ ਆ ਕੇ।
Australia 'ਚ ਸੁਣੇ ਸੀ ਤੁਸੀਂ ਇਸ?
ਹਾਂਜੀ ਹਾਂਜੀ।
ਤੇ ਉੱਥੇ ਮਤਲਬ ਕੀ ਕਹਿੰਦੇ ਸੀ ਚੁਪਹਿਰਾ ਸਾਹਿਬ ਹੁੰਦਾ? ਕਿਉਂਕਿ ਤੁਸੀਂ ਸਿੱਖ ਫੈਮਿਲੀ ਤੋਂ ਬਿਲੋਂਗ ਕਰਦੇ ਹੋ, ਥੋੜਾ ਤੁਹਾਨੂੰ ਚੁਪਹਿਰਾ ਸਾਹਿਬ ਬਾਰੇ ਹੋਏਗਾ, ਬਟ ਇੱਥੇ ਜਦੋਂ ਆਏ ਤੇ ਕਿੰਨਾ ਕੁ ਲੱਗਾ?
ਜਿੰਨਾ ਸੁਣਿਆ ਸੀ ਉਸ ਤੋਂ ਤਾਂ ਬਹੁਤ ਵੱਧ ਲੱਗਿਆ। ਇੰਨੀ ਸਾਰੀ ਸੰਗਤਾਂ ਦਾ ਉਤਸ਼ਾਹ ਦੇਖ ਕੇ ਬਹੁਤ ਅੱਛਾ ਲੱਗਿਆ। ਮੈਂ ਹੁਣੇ ਅੰਦਰ ਮੱਥਾ ਟੇਕ ਕੇ ਆਈ ਹਾਂ ਐਂਡ ਮਨ ਨੂੰ ਬਹੁਤ ਸ਼ਾਂਤੀ ਮਿਲੀ ਹੈ। ਜਿੰਨਾ ਸੁਣਿਆ ਸੀ ਉਹ ਤੋਂ ਵੱਧ ਹੀ ਪਾਇਆ।
ਇਹ ਜਿਹਾ ਸਥਾਨ ਦੇਖਿਆ ਕਦੀ ਕਿਤੇ?
ਨਹੀਂ, ਜਿੱਥੇ ਇੰਨੀ ਸੰਗਤ ਹੋਵੇ ਐਂਡ ਇੰਨੀ ਵਧੀਆ ਮੈਨੇਜਮੈਂਟ ਹੋਵੇ, ਨਹੀਂ, ਕਦੇ ਵੀ ਨਹੀਂ।
ਨਹੀਂ ਦੇਖਿਆ। Australia 'ਚ ਵੀ ਕਿਵੇਂ ਚੁਪਹਿਰਾ, ਆਨਲਾਈਨ ਕਿਵੇਂ ਚੁਪਹਿਰਾ ਕੱਢਦੇ ਸੀ?
ਉੱਥੇ YouTube 'ਚ ਨਾਲ, ਹਾਂਜੀ, ਸਾਡੇ ਘਰ ਚੱਲਦਾ ਹੈ ਹਮੇਸ਼ਾ, ਮੇਰੇ ਮਦਰ ਇਨ ਲਾਅ ਲਗਾ ਕੇ ਰੱਖਦੇ।
ਮਦਰ ਇਨ ਲਾਅ। ਤੇ ਮਦਰ ਇਨ ਲਾਅ ਨੇ ਕਿਹਾ ਜਾਓਗੇ, ਤੁਹਾਡਾ ਆਪਣਾ ਮਨ ਸੀ ਜਸਦੀਪ ਕੌਰ ਦਾ ਕਿ ਇੱਥੇ ਆਉਣਾ?
ਕਿਉਂਕਿ ਮੈਂ ਇੰਨਾ ਸੁਣਿਆ ਸੀ ਇਸ ਬਾਰੇ, so I wanted to attend it.
ਤੇ ਅੱਜ ਫਿਰ ਤੁਸੀਂ ਜਲੰਧਰ ਆਏ, ਫਿਰ ਜਲੰਧਰ ਉੱਥੇ?
ਹਾਂਜੀ।
ਮੈਮ, ਕੀ ਕਹਿਣਾ ਚਾਹੋਗੇ, ਕਿਉਂਕਿ ਬਹੁਤ ਸਾਰੀ ਦੁਨੀਆ ਅ, ਕਿਸੇ ਲਈ ਹੀ ਕਹਿੰਦੇ ਆ ਕਿ ਗਲਤ ਰਾਹ ਪੈ ਜਾਂਦੀ ਹੈ, do you think this is the right place to come?
ਜੀ, ਜਿਹੜੇ ਗਲਤ ਰਾਹ ਪੈਂਦੇ ਨੇ, ਉਹਨਾਂ ਨੂੰ ਸਿੱਧਾ ਸਿੱਧੇ ਰਾਹ ਲਿਆਉਣ ਲਈ I think ਇਦਾਂ ਦੀਆਂ ਰਿਲੀਜੀਅਸ ਪਲੇਸਿਸ ਬਣੀਆਂ ਨੇ। It's a source of information, spirituality as well as religious, what you call, feelings ਨੂੰ ਬੂਸਟ ਕਰਨ ਲਈ। ਸੋ ਯੈਸ, ਇੱਦਾਂ ਦੀ ਰਿਲੀਜੀਅਸ ਪਲੇਸਿਸ ਤੇ ਆ ਕੇ ਸੰਗਤਾਂ ਨੂੰ ਜ਼ਰੂਰ ਆਉਣਾ ਚਾਹੀਦਾ ਹੈ, ਦਰਸ਼ਨ ਕਰਨੇ ਚਾਹੀਦੇ ਐਂਡ ਹੋਪਫੁਲੀ ਜਿਹੜੇ ਭੁੱਲੇ ਭਟਕੇ ਨੇ, ਗਲਤ ਰਾਹਾਂ ਤੇ ਪਏ ਨੇ, ਸਿੱਧੇ ਰਾਹ ਆਪਣੇ ਆਪ ਪੈ ਜਾਣਗੇ।
ਇੰਨੇ ਬੰਦੇ ਇਕੱਠੇ ਹੋ ਕੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਆ, ਇੰਨਾ ਇਕੱਠ ਕਦੀ ਵੇਖਿਆ ਕਦੀ ਇਕੱਠਿਆਂ ਆਪਣੀ ਲਾਈਫ 'ਚ ਕਦੀ? ਕਿਉਂਕਿ ਤੁਸੀਂ ਪਹਿਲਾਂ ਵੀ ਆਉਂਦੇ ਰਹੇ ਹੋਵੋਗੇ ਆਸਟ੍ਰੇਲੀਆ ਜਾਣ ਤੋਂ ਪਹਿਲਾਂ ਵੀ।
ਹਾਂਜੀ ਹਾਂਜੀ ਮੈਂ ਪਹਿਲਾਂ ਵੀ ਇੱਥੇ ਮੱਥਾ ਟੇਕਣ ਆਉਂਦੀ ਰਹੀ ਹਾਂ, ਦਰਸ਼ਨ ਕਰਨ ਆਉਂਦੀ ਰਹੀ ਹਾਂ, ਪਰ ਚੁਪਹਿਰਾ ਸਾਹਿਬ ਪਹਿਲੀ ਵਾਰ ਲਿੱਤਾ। ਮੈਂ ਆਪ ਇੰਨੀ ਹੈਰਾਨ ਸੀ ਕਿ ਇੰਨਾ ਵੱਡਾ ਸੰਗਤ ਦਾ ਜਿਹੜਾ ਇਕੱਠ ਹੈਗਾ ਇੱਥੇ ਹੈ, and yes, I'm really glad ਕਿ I'm being part of it.
Family ਨੂੰ ਵੀ ਇਨਸਿਸਟ ਕਰੋਗੇ ਕਿ ਇੱਥੇ ਆਉਣ ਸਾਰਿਆਂ ਨੂੰ?
ਜੇ ਹੋ ਸਕਿਆ, ਮੇਰੀ ਪੰਜ ਸਾਲ ਦੀ ਬੱਚੀ ਹੈ, ਮੈਂ ਉਹਨੂੰ ਜ਼ਰੂਰ ਕਦੇ ਨਾ ਕਦੇ ਇੱਥੇ ਚੁਪਹਿਰਾ ਸਾਹਿਬ ਲੈ ਕੇ ਆਉਂਗੀ।
ਆਉਣ ਤੋਂ ਪਹਿਲੇ ਸੋਚਿਆ ਸੀ ਕਿ ਇੰਨੀ ਸੁ- ਇੰਨਾ ਹੋਏਗਾ ਮਾਹੌਲ, ਇੰਨਾ ਤੁਹਾਨੂੰ ਸ਼ਾਂਤੀ ਮਿਲੇਗੀ?
ਜਿੰਨਾ ਸੋਚਿਆ ਸੀ, ਉਸ ਤੋਂ ਤਾਂ ਬਹੁਤ ਵੱਧ ਲੈ ਕੇ ਜਾ ਰਹੀ ਹਾਂ ਇੱਥੋਂ।
ਉਹ ਤੋਂ ਬਾਅਦ ਲੈ ਕੇ ਜਾ ਰਹੇ, ਮਨ 'ਚ ਯਾਦ ਰਹੇਗੀ ਸਰ,
ਹਾਂਜੀ, ਆਫ ਕੋਰਸ, ਹਮੇਸ਼ਾ ਲਈ ਇਹ ਮੇਰੇ ਨਾਲ ਹੀ ਰਹੇਗਾ।
ਯਾਦ ਰਹੇਗੀ।
ਹਾਂਜੀ
ਤਾਂ ਆਸਟ੍ਰੇਲੀਆ ਦੇ ਵਿੱਚ ਜਿਹੜੇ ਲੋਕ ਅ, ਚੁਪਹਿਰਾ ਸਾਹਿਬ ਨੂੰ ਵੀ ਉੱਥੇ ਵੀ ਸੁਣਦੇ ਆ ਕਾਫੀ ਕੁਝ ਲੋਕ?
ਹਾਂਜੀ ਉੱਥੇ ਬਹੁਤ ਸਾਰੇ ਲੋਕ ਆਨਲਾਈਨ ਚੁਪਹਿਰਾ ਸਾਹਿਬ 'ਚ ਹਾਜ਼ਰੀ ਭਰਦੇ ਨੇ, ਪਾਠ ਵੀ ਕਰਦੇ ਨੇ।
ਤੇ ਅੱਜ ਤੁਸੀਂ ਆਪਣੇ ਮਦਰ ਇਨ ਲਾਅ ਦੇ ਨਾਲ ਆਏ?
ਨਹੀਂ, ਮੈਂ ਆਪਣੀ ਮਦਰ ਨਾਲ ਆਈ ਹਾਂ।
ਮਦਰ ਨਾਲ ਆਏ, ਤੇ ਸਪੈਸ਼ਲੀ ਅੱਜ ਉਹ ਲੈ ਕੇ ਆਏ ਕਿ ਤੁਸੀਂ ਉਹਨਾਂ ਨੂੰ ਲੈ ਕੇ ਆਏ ਜੇ?
ਹਾਂਜੀ, ਦੋਵੇਂ ਇੱਕ ਦੂਜੇ ਨੂੰ ਲੈ ਕੇ ਆਏ ਹਾਂ ਅਸੀਂ, ਬਟ ਮੇਰੇ ਮਦਰ ਆਂਦੇ ਹੀ ਆਂਦੇ ਨੇ, ਲਾਈਕ ਉਹ ਪਿਛਲੇ ਕਾਫੀ ਟਾਈਮ ਤੋਂ ਆ ਰਹੇ ਨੇ, ਸੋ ਕਹਿ ਲਓ ਮੇਬੀ ਉਹ ਲੈ ਕੇ ਆਏ ਨੇ ਜਾਂ ਬਾਬਾ ਦੀਪ ਸਿੰਘ ਜੀ ਮੈਨੂੰ ਲੈ ਕੇ ਆਏ ਨੇ ਜਿੱਦਾਂ।
ਬਾਬਾ ਦੀਪ ਸਿੰਘ ਜੀ ਦੀ ਕਲਾ ਵਰਤਦੀ ਹੈ।
ਹਾਂਜੀ
ਤਾਂ ਬਿਲਕੁਲ ਤੁਸੀਂ ਦੇਖੋ ਕਿ ਖਾਸ ਤੌਰ ਦੇ ਉੱਤੇ ਆਏ ਨੇ, ਅ, ਤਾਂ ਮੈਲਬਨ ਰਹਿੰਦੇ ਨੇ। ਮੈਂ ਮੈਲਬਨ ਕੀ ਕਰਦੇ ਜੇ ਤੁਸੀਂ ਅ, ਉੱਥੇ?
ਜੀ, ਮੈਂ ਉੱਥੇ ਪ੍ਰੋਜੈਕਟ ਮੈਨੇਜਰ ਹਾਂ I T ਦੇ ਵਿੱਚ।
ਅੱਛਾ ਜੀ, ਉਸ ਤੋਂ ਬਾਅਦ ਜਿਹੜਾ ਹੈ ਉਹ ਸਪੈਸ਼ਲੀ ਤੁਸੀਂ ਫਿਰ ਇੱਥੇ ਆਏ।
ਹਾਂਜੀ।
ਤੇ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਇੱਕ ਪ੍ਰੋਜੈਕਟ ਮੈਨੇਜਰ ਹੈ ਲੜਕੀ, ਆਸਟ੍ਰੇਲੀਆ ਤੋਂ ਖਾਸ ਤੌਰ ਦੇ ਉੱਤੇ ਚੁਪਹਿਰਾ ਸਾਹਿਬ ਦੇ ਵਿੱਚ ਸ਼ਿਰਕਤ ਕਰਨ ਵਾਸਤੇ ਪਹੁੰਚੇ ਨੇ। ਸੰਗਤ ਵੀ ਤੁਹਾਨੂੰ ਦਿਖਾ ਦਿੰਦੇ ਆ। ਮੈਡਮ, ਇੱਕ ਹੋਰ ਸਵਾਲ ਹੈ, ਜਿਸ ਤਰ੍ਹਾਂ ਸੇਵਾਦਾਰ ਇੱਥੇ ਲੱਗੇ ਨੇ, ਉਹਨਾਂ ਬਾਰੇ ਕੀ ਕਹੋਗੇ ਤੁਸੀਂ? ਦੇਖੋ, ਕੋਈ ਪੱਖੀ ਚੱਲ ਰਿਹਾ ਹੈ, ਕੋਈ ਜਲ ਦੀ ਸੇਵਾ ਕਰ ਰਿਹਾ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਹੈ ਉਹ ਵੀ ਇੱਥੇ ਦੇ ਰਿਹਾ। ਇੰਨੀ ਜ਼ਿਆਦਾ ਸਹੂਲੀਅਤ ਕਦੀ ਕਿਤੇ ਦੇਖਣ ਨੂੰ ਮਿਲੀ ਹੈ?
ਜੀ ਨਹੀਂ, I I would say hats off to everybody. ਜਿੰਨਾ ਕੋਈ ਕਰ ਨਹੀਂ ਸਕਦਾ, ਸ਼ਾਇਦ ਉਸ ਤੋਂ ਵੱਧ ਹੀ ਬਾਬਾ ਦੀਪ ਸਿੰਘ ਜੀ ਸੇਵਾ ਕਰਵਾ ਰਹੇ ਨੇ ਐਂਡ ਸੰਗਤ ਕਰ ਰਹੀ ਨੇ। ਜਿੰਨਾ ਕੋਈ ਕਰ ਸਕਦਾ ਹੈ, ਉਸ ਤੋਂ ਸ਼ਾਇਦ ਵੱਧ ਹੀ ਕਰ ਰਹੇ ਨੇ।
ਗਰਮੀ ਗੁਰਮੀ ਤਾਂ ਨਹੀਂ ਲੱਗਦੀ ਹੈ?
ਕੋਈ ਫਰਕ ਨਹੀਂ ਪੈਂਦਾ, ਆਲ ਗੁੱਡ ਹੈ।
ਵਾਹਿਗੁਰੂ ਦਾ ਇਦਾਂ ਮਿਲੇ।
ਹਾਂਜੀ ਹਾਂਜੀ
ਜਿਹੜੀ ਸੇਵਾ ਸੰਗਤ ਕਰਦੀ ਹੈ, ਇਹਦੇ ਬਾਰੇ ਕੀ ਕਹੋਗੇ?
ਜੀ, ਜਿੰਨਾ ਕਰ ਰਹੇ ਨੇ ਲੋਕ, I don't know ਕਿ ਇਸ ਦੁਨੀਆ 'ਚ ਕਦੇ ਵੀ ਕਿਤੇ ਵੀ ਕੋਈ ਹੋਰ ਕਰ ਸਕਦਾ ਨੇ। ਉਹ ਕਹਿੰਦੇ ਨੇ ਨਾ ਕਿ ਇੰਡੀਆ 'ਚ ਆ ਕੇ ਕਦੇ ਕੋਈ ਭੁੱਖਾ ਨਹੀਂ ਮਰ ਸਕਦਾ, ਕਿਉਂਕਿ ਇੱਥੇ ਤਾਂ ਹਰ ਜਗ੍ਹਾ ਲੰਗਰ ਹੈ। ਜੇ ਕਿਸੇ ਨੇ ਹੰਗਰ ਦੇਖਣੀ ਹੈ ਤਾਂ ਦੁਨੀਆ 'ਚ ਕਿਸੇ ਵੀ ਦੇਸ਼ 'ਚ ਜਾਓ, ਪਰ ਜੇ ਕਿਸੇ ਨੇ ਇੱਥੇ ਲੰਗਰ ਦੇਖਣਾ ਹੈ ਐਂਡ ਰੱਜਪਣਾ ਦੇਖਣਾ ਹੈ ਤੇ ਇੰਡੀਆ 'ਚ ਆਓ।
ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰੋਗੇ ਕਿ ਇਸ ਰੂਟਸ ਦੇ ਨਾਲ ਜੁੜਨ ਉਹ ਵੀ?
ਆਫ ਕੋਰਸ, ਮੇਰੀ ਬੱਚੀ ਹਮੇਸ਼ਾ ਪਾਠ ਕਰਦੀ ਰਹਿੰਦੀ ਹੈ, ਉਹ ਕੀ ਕਹਿੰਦੇ, ਪਹਿਲੀ ਪੌੜੀ ਦਾ ਪਾਠ ਕਰਦੀ ਰਹਿੰਦੀ ਹੈ। ਸੋ ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਕਿ ਉਹ ਪੰਜਾਬੀਅਤ ਨਾਲ ਐਂਡ ਸਿੱਖ ਧਰਮ ਨਾਲ ਜੁੜੀ ਰਹੇ।
ਲੈ ਕੇ ਆਓ।
ਸ਼ੁਕਰੀਆ ਸਮਾਂ ਦੇਣ ਵਾਸਤੇ ਜੀ।
Thank you.
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਤੁਹਾਨੂੰ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਕਿਵੇਂ Australia ਤੋਂ ਆਈ ਇੱਕ ਲੜਕੀ, ਖਾਸ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਉੱਥੇ ਚੁਪਹਿਰਾ ਸਾਹਿਬ ਵੇਖਦੇ ਸਨ, ਤਾਂ ਉਸ ਤੋਂ ਬਾਅਦ ਉਹਨਾਂ ਦੇ ਮਨ 'ਚ ਆਇਆ ਕਿ ਉਹ ਖੁਦ ਚੁਪਹਿਰਾ ਸਾਹਿਬ ਕੱਟਣਗੇ। ਤੇ ਅੱਜ ਸਪੈਸ਼ਲੀ Australia ਤੋਂ ਜਦੋਂ ਇੰਡੀਆ ਆਉਂਦੇ ਨੇ ਤਾਂ ਉਹਨਾਂ ਦੇ ਮਨ 'ਚ ਇੱਕ ਚਾਅ ਸੀ ਕਿ ਉੱਥੇ ਆ ਕੇ ਚੁਪਹਿਰਾ ਸਾਹਿਬ 'ਚ ਸੇਵਾ ਕਰਨ, ਤੇ ਅੱਜ ਉਹਨਾਂ ਵੱਲੋਂ ਚੁਪਹਿਰਾ ਸਾਹਿਬ ਦੀ ਇੱਥੇ ਸੇਵਾ ਕੀਤੀ ਗਈ ਹੈ। ਤਾਂ ਤੁਸੀਂ ਵੇਖੋ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਉੱਤੇ ਕਿੱਥੋਂ ਕਿੱਥੋਂ ਸੰਗਤ ਆ ਰਹੀ ਹੈ, ਉਸ ਦੇ ਇੱਕ ਉਦਾਹਰਨ ਜਸਦੀਪ ਕੌਰ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.